ਅੱਜ ਸਾਡੇ ਕੋਲ ਆਹ ਡੰਡੇ ਤੇ ਝੰਡੇ ਤੇ ਇੱਕ ਡੰਡਾ ਹੈ ਬਸ, ਇਹਦੇ ਨਾਲ ਵੀ ਸਾਡੇ ਕੋਲ ਡਰੀ ਜਾਣ ਡਿਆ। ਇਹਨੇ ਵੇਖੋ ਆ ਕੇ, ਇਹਨੇ ਵੇਖਾ ਕਿੰਨੇ ਤਰ੍ਹਾਂ ਦੀ ਬੈਰੀਕੇਡਿੰਗ ਕੀਤੀ ਹੈ, ਜਿਵੇਂ ਚੀਨ ਨਾਲ ਪੰਜਾਬ ਦਾ ਯੁੱਧ ਲੱਗਾ। ਫੌਜ ਲਾਈ ਇਹਨੇ, ਉਹ ਫੌਜ ਬਾਪੂ ਜੀ ਡਰ ਡਰ ਕੇ ਹੁੰਦੇ ਨਾ ਤੇ ਆਹ ਲਾਲ ਕਫਨ ਗਲ 'ਚ ਪਾ ਕੇ ਨਹੀਂ ਸੀ ਆਉਣਾ ਅਸੀਂ, ਸਾਰੇ ਹੱਥ 'ਚ ਝੰਡਾ ਨਹੀਂ ਸੀ ਹੋਣਾ ਸਾਡੇ, ਅਸੀਂ ਘਰੋਂ ਹੀ ਨਹੀਂ ਸੀ ਨਿਕਲਣਾ। ਇਹ ਦੋਹਰੀ ਨੀਤੀ ਖੇਡਣ ਦਾ। ਇੱਕ ਤਾਂ ਸਾਡੇ ਪੰਜਾਬ ਦੇ ਜਿਹੜੇ ਜਵਾਨ ਨੇ, ਇਹਨਾਂ ਨਸ਼ੇ 'ਚ ਲੱਤ ਚੁਦਾ ਕੇ ਕਰਦੇ ਨੇ। ਸਿਰਫ ਜੇ ਉਧਰੋਂ ਪਾਕਿਸਤਾਨ ਨਾਲੋਂ ਬਲੈਕ ਹੋਣ ਡਈ ਏ, ਚਿੱਟੇ ਦੀ ਹੋਣ ਡਈ ਏ, ਹੀਰੋਇਨ ਦੀ ਹੋਣ ਡਈ ਏ, ਹੋਰ ਤਸਕਰੀ ਹੋਣ ਡਈ ਏ, ਕਿਉਂ ਸਾਡੇ ਪੰਜਾਬ 'ਚ ਹੀ ਹੋ ਰਹੀ ਹੈ ਬਾਈ? ਹਿਮਾਚਲ 'ਚ ਕਿਉਂ ਨਹੀਂ ਹੋ ਰਹੀ ਬਈ? ਹਿਮਾਚਲ 'ਚ ਕਿਉਂ ਨਹੀਂ ਹੋ ਰਹੀ? ਰਾਜਸਥਾਨ 'ਚ ਕਿਉਂ ਨਹੀਂ ਹੋ ਰਹੀ? ਇਹ ਸਾਡੀ ਇੱਕ ਪਾਸੇ ਤੇ ਜਵਾਨੀ ਖਤਮ ਕਰਨਾ ਚਾਹੁੰਦਾ ਹੈ, ਇੱਕ ਪਾਸੇ ਸਾਡੀ ਜੋ ਸਾਡੀ ਮਾਵਾਂ ਪੁੱਤਾਂ ਦੀ ਪਿਆਰੀ ਅਹ, ਜ਼ਮੀਨ ਹੈ, ਉਹਨੂੰ ਵੀ ਇਹ ਕਾਰਪੋਰੇਟ ਮਤਲਬ ਘਰਾਣਿਆਂ ਨੂੰ ਵੇਚਣਾ ਚਾਹੁੰਦਾ ਹੈ, ਲੇਕਿਨ ਐਸਾ ਨਹੀਂ ਹੋਣ ਦਿਆਂਗੇ। ਜੱਟ ਕਿਸੇ ਨੂੰ ਵੱਟ ਨਹੀਂ ਵਾਹਣ ਦਿੰਦਾ ਤਾਂ ਇੰਨੀ ਜ਼ਮੀਨ ਅਸੀਂ ਵਾਹਣ ਦਿਆਂਗੇ ਇਹਨੂੰ? ਅਸੀਂ ਵੱਟ ਪਿੱਛੇ ਵੀ ਲੜ ਕੇ ਨਾ ਵੀਹ ਵੀਹ ਸਾਲ ਕੱਟ ਉਹਨੇ ਜਾ ਕੇ ਜੇਲ੍ਹਾਂ। ਇਹ ਕੋਈ ਇਹਨੂੰ ਕੰਮ ਕਰਨਗੇ। ਐਤਕੀ ਦੀ ਮੋਦੀ ਦੀ ਬੋਦੀ ਪੁੱਟ ਕੇ ਹੀ ਮੁੜਾਂਗੇ ਐਤਕੀ। ਹਾਂਜੀ, ਇੰਜ ਪਛਾਣਿਓ।
ਨਾਰਾ ਲਾ ਦਿਓ ਫਿਰ ਇੱਕ ਵਾਰੀ ਕਿਸਾਨ ਏਕਤਾ ਦਾ।
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਖੱਟਰ ਸਰਕਾਰ ਮੁਰਦਾਬਾਦ, ਖੱਟਰ ਸਰਕਾਰ ਮੁਰਦਾਬਾਦ, ਖੱਟਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।